ਫਗਵਾੜਾ ਨਗਰ ਨਿਗਮ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਨੂੰ ਲੈ ਕੇ ਸ਼ਹਿਰ ਦੇ ਸਮੂਹ ਸਫਾਈ ਸੇਵਕਾਂ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਤੇ ਯੁਵਾ ਵਿਕਾਸ ਮੋਰਚਾ ਦੇ ਅਨੂ ਸਹੋਤਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਸਾਲਾਂ ਤੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਜਿਸ ਨਾਲ ਲੈ ਕੇ ਯੁਵਾ ਵਿਕਾਸ ਮੋਰਚਾ ਅਤੇ ਸਫਾਈ ਸੇਵਕਾਂ ਨੇ ਮਿਲ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ ਅਤੇ ਰਜਿੰਦਰ ਕਰਬਲ ਦੀ ਰਿਪੋਰਟ।
ਅੱਲਾ ਕੀ ਸਮੱਸਿਆ ਤੁਹਾਡੀ ਆ? ਕਿਉਂ ਤਲੀਆਂ ਤੇ ਬੈਠੇ ਆ? ਸਾਡੀ ਹੋਏ ਹੋਏ ਤਾਂ ਹੋਏ ਹੋਏ ਤੁਹਾਡੀ ਤੁਸੀਂ ਆਪ ਕਰਾਉਂਦੇ। ਸਾਡਾ ਅਸੀਂ ਕੋਈ ਪਾਗਲ ਆ ਤੇ ਜਿਹੜੇ ਤੁਹਾਡੇ ਉੱਤੇ ਨਾਅਰੇ ਲਾਈਏ? ਅਸੀਂ ਆਪਣੇ ਬੱਚੇ ਆ ਨੂੰ ਛੱਡ ਕੇ ਕਿਸੇ ਨੇ ਸਕੂਲ ਭੇਜਣੇ, ਕਿਸੇ ਨੇ ਕੁਛ, ਅਸੀਂ ਉਹਨਾਂ ਨੂੰ ਛੱਡ ਕੇ ਬੈਠੇ ਆ, ਆਪਣਾ ਹੱਕ ਮੰਗਦੇ ਆ।
ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਨਗਰ ਕਾਰਪੋਰੇਸ਼ਨ ਫਗਵਾੜਾ ਦੇ ਵਿੱਚ ਸਾਡੇ ਜਿਹੜੇ ਸਫਾਈ ਕਰਮਚਾਰੀ ਹੈ, ਕੱਚੇ ਮੁਲਾਜ਼ਮ, ਉਹਨਾਂ ਨੇ ਆਪਣਾ ਜਿਹੜਾ ਛੇਵੇਂ ਦਿਨ ਦਾ ਪ੍ਰੋਟੈਸਟ, ਜਿਹੜਾ ਜਿਹੜਾ ਪੁਤਲਾ ਫੂਕ, ਜਿਹੜਾ ਅਰਥੀ ਮੁਜ਼ਾਹਰਾ ਕੱਢ ਰਹੇ ਆ, ਔਰ ਜਿਸ ਦੇ ਵਿੱਚ ਸਾਡੇ ਭਾਜੀ ਵੱਡੇ ਸੇਠੀ ਸਾਹਿਬ, ਸਾਡੇ ਆਪਣੇ ਭਾਜੀ ਹੁਣੀ ਅ, ਪਲਾਹੀ ਗੇਟ ਤੋਂ ਜੋਗਾ ਭਾਜੀ ਹੁਣੀ ਔਰ ਸਾਰੇ ਜਿੰਨੇ ਵੀ ਸਮੂਹ ਜਿੰਨੇ ਵਰਕਰ ਆ, ਸਾਰੇ ਇਕੱਠੇ ਹੋ ਕੇ ਜਿਹੜਾ ਸਰਕਾਰ, ਪੰਜਾਬ ਸਰਕਾਰ ਦੇ ਲਈ ਇਹ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਹਰ ਵਾਰ ਲਾਰੇ ਲਾ ਕੇ ਫਗਵਾੜੇ ਦੇ ਵਿੱਚ ਇਸ ਤਰ੍ਹਾਂ ਹੀ ਇਹਨਾਂ ਨੂੰ ਪ੍ਰੋਟੈਸਟ ਦੇ ਲਈ, ਸੰਘਰਸ਼ ਲਈ ਇਸੇ ਤਰ੍ਹਾਂ ਇਕੱਠੇ ਹੋ ਕੇ ਅਸੀਂ ਫਿਰ ਦੁਬਾਰਾ ਅ, ਪੰਜਾਬ ਸਰਕਾਰ ਦਾ ਪੁਤਲਾ ਸਾੜ ਰਹੇ ਹਾਂ, ਤਾਂ ਜੋ ਉਹਨਾਂ ਨੂੰ ਇਹ ਸ਼ਰਮ ਆ ਸਕੇ ਕਿ ਕੱਚੇ ਮੁਲਾਜ਼ਮਾਂ ਦੀ ਫਗਵਾੜੇ ਦੇ ਵਿੱਚ ਜਿਹੜੇ ਇਹਨਾਂ ਨੂੰ ਪੱਕੇ ਤੌਰ ਤੇ ਡੀਸੀ ਰੇਟ ਤੋਂ ਪੱਕੇ ਤੌਰ ਤੇ ਕੀਤਾ ਜਾਵੇ, ਤਾਂ ਜੋ ਇਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਨੀਤੀਆਂ ਨੂੰ ਉਸ ਤਰ੍ਹਾਂ ਪਹੁੰਚ ਸਕਣ। ਪਰ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਉਹਦੇ ਖੋਖਲੇ ਦਾਅਵੇ ਜਿਹੜੇ ਉਹ ਬਿਲਕੁਲ ਸਾਹਮਣੇ ਆ ਰਹੇ ਆ, ਜਿਸ ਦਾ ਜਿਹੜਾ ਵਜੋਂ ਸਾਡੇ ਜਿਹੜੇ ਕੱਚੇ ਮੁਲਾਜ਼ਮ ਆ ਕਾਰਪੋਰੇਸ਼ਨ ਦੇ, ਉਹ ਅੱਜ ਜਿਹੜੀ ਸੰਘਰਸ਼ ਕਰ ਰਹੇ ਆ। ਮੈਂ ਆਪਣੇ ਸਾਰੇ ਸਮੁੱਚੇ ਹੀ ਸਾਥੀਆਂ ਵੱਲੋਂ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਪੱਕੇ ਤੌਰ ਤੇ ਅ, ਅ, ਕਾਰਪੋਰੇਸ਼ਨ ਦੇ ਵਿੱਚ ਕੀਤਾ ਜਾਵੇ, ਤਾਂ ਜੋ ਜਿਹੜਾ ਸੰਘਰਸ਼ ਆ ਇਸ ਨੂੰ ਇੱਕ ਪੂਰਨ ਵਿਰਾਮ ਦਿੱਤਾ ਜਾਵੇ। ਉਹ ਖਾਸ ਕਰ ਸਾਡੇ ਭਾਜੀ ਸੇਠੀ ਭਾਜੀ ਔਰ ਸਾਡੇ ਪ੍ਰਧਾਨ ਜੋਗਾ ਜੀ, ਇਹਨਾਂ ਦਾ ਬੜਾ ਖਾਸ ਜ਼ੋਰ ਕਰਕੇ ਇਹਨਾਂ ਦਾ ਬੜਾ ਸਹਿਯੋਗ ਆ, ਜਿਹੜਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਮੁਲਾਜ਼ਮਾਂ ਦਾ ਛੇਵੇਂ ਦਿਨ ਤੱਕ ਖੜੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ।